ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀਗਾ ਕਿ ਇਹ ਦਰਿਆ ਪਿੱਛੇ ਚੱਲ ਜੂਗਾ, ਬੁੱਢਾ ਹੋ ਕੇ ਵਗੂਗਾ। ਇਹ ਪਵਿੱਤਰ ਬੁੱਢਾ ਦਰਿਆ, ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ, ਗੁਰਦੁਆਰਾ ਬਣਿਆ ਹੋਇਆ ਗਊ ਘਾਟ। ਪਰ ਅਫਸੋਸ ਆ ਕਿ ਸਾਡੀਆਂ ਅੱਖਾਂ ਤੇ ਇੰਨੀ ਪੱਟੀ ਬੱਝ ਗਈ। ਅਸੀਂ ਉਹ ਸਮਝ ਵੀ ਰੱਖਦੇ ਹਾਂ, ਸਾਨੂੰ ਪਤਾ ਬੁੱਢਾ ਦਰਿਆ ਕਿਸ ਤਰ੍ਹਾਂ ਪਵਿੱਤਰ ਦਰਿਆ ਬਣਨਾ, ਉਹਦੇ ਉੱਤੇ ਹੁਣ ਲੱਗੇ ਹੋਏ ਆ। ਜਿੰਨੀਆਂ ਮਰਜ਼ੀ ਡੈਰੀਆਂ ਇੱਥੇ ਰੱਖੋ, ਜਿੰਨਾ ਮਰਜ਼ੀ ਆ, ਪਰ ਆਪਣੀ ਵੇਸਟੇਜ ਤੁਸੀਂ ਆਪ ਸੰਭਾਲੋ। ਇਹ ਬੁੱਢਾ ਦਰਿਆ ਉਹਦੇ ਵਾਸਤੇ ਨਹੀਂ ਬਣਿਆ। ਅਸੀਂ ਕੀ ਕਰਨ ਜੋਗੇ? ਕਰਨ ਵਾਲਾ ਤਾਂ ਵਾਹਿਗੁਰੂ। ਨਾ ਕੀਆ ਨਾ ਕਰੇਂਗੇ, ਨਾ ਕੁਛ ਕਰੇ ਸਰੀਰ, ਜੋ ਕੁਛ ਕੀਆ ਸੋ ਹਰ ਕੀਆ, ਭਇਓ ਕਬੀਰ ਕਬੀਰ। ਉਹ ਤਾਂ ਵਾਹਿਗੁਰੂ ਕਰਾਉਣ ਵਾਲਾ, ਗੁਰੂ ਨਾਨਕ ਪਾਤਸ਼ਾਹ ਕਰਾਉਣ ਵਾਲਾ, ਬਾਬਿਆਂ ਨੂੰ ਕੌਣ ਪੁੱਛਦਾ? ਇਹ ਤਾਂ ਗੁਰੂ ਨਾਨਕ ਦੀਆਂ ਵਡਿਆਈਆਂ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਹਿਬ।
ਲੁਧਿਆਣੇ ਨੂੰ ਜਿਹੜਾ ਬੁੱਢਾ ਨਾਲਾ ਲੁਧਿਆਣੇ ਦਾ, ਉਸ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ।
ਪਵਿੱਤਰ ਪਵਿੱਤਰ ਬੁੱਢਾ ਦਰਿਆ ਪਵਿੱਤਰ ਬੁੱਢਾ ਦਰਿਆ, ਇਸ ਕਰਕੇ ਕਿ ਪੰਦਰਾਂ ਸੌ ਪੰਦਰਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਇਸ ਧਰਤੀ ਤੇ ਆਏ, ਉਹਨਾਂ ਨੇ ਇੱਥੇ ਚਰਨ ਪਾਏ।
ਜੀ, ਬੁੱਢਾ ਦਰਿਆ ਜੀ।
ਉਹਨਾਂ ਦੇ ਕੋਲ ਉਸ ਵੇਲੇ ਜਲਾਲੂਦੀਨ, ਉਸ ਵੇਲੇ ਜਿਹੜਾ ਲੋਧੀ ਬਾਦਸ਼ਾਹ ਸੀ, ਉਹਨਾਂ ਨੇ ਬੇਨਤੀ ਕੀਤੀ ਕਿ ਸਾਡਾ ਸ਼ਹਿਰ ਨਹੀਂ ਵਸਦਾ, ਇਹਦੇ 'ਤੇ ਕਿਰਪਾ ਕਰੋ। ਇਹ ਵਸੇ ਉਹਨਾਂ ਨੇ ਕਿਹਾ ਕਿ ਤੁਸੀਂ ਪਰਜਾ 'ਤੇ ਜ਼ੁਲਮ ਕਰਨਾ ਛੱਡ ਦਿਓ, ਉਹਨਾਂ ਨੂੰ ਇਨਸਾਫ ਦਿਓ, ਸ਼ਹਿਰ ਘੁੱਗ ਵਸੂਗਾ, ਦਰਿਆ ਸੱਤ ਕੋ ਪਿੱਛੇ ਹਟ ਜਾਊਗਾ, ਲੁਧਿਆਣਾ ਮਸ਼ਹੂਰ ਹੋਊਗਾ। ਉਹਨਾਂ ਦੀਆਂ ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ। ਪਰ ਲੁਧਿਆਣਾ ਨਿਵਾਸੀਆਂ ਨੇ, ਇੰਡਸਟਰੀ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ, ਜਿਹੜੀਆਂ ਸਾਡੀਆਂ ਗਊਸ਼ਾਲਾ, ਜਿੰਨੇ ਵੀ ਸਾਡੇ ਜਿਹੜੇ ਹੈਗੇ ਆ ਡੈਰੀਆਂ, ਇਹਨਾਂ ਨੇ ਸਾਰਾ ਜਿਹੜਾ ਹੈਗਾ ਵੱਧ ਤੋਂ ਵੱਧ ਜੋ ਕੁਛ ਵੀ ਇਹਨਾਂ ਕੋਲ ਵਾਧੂ ਸੀਗਾ, ਆਮ ਵੀ ਘਰਾਂ 'ਚ ਪਰਿਵਾਰਾਂ 'ਚ ਜੇ ਕੋਈ ਚੀਜ਼ ਘਰ 'ਚੋਂ ਵਾਧੂ ਆ ਤਾਂ ਭਾਵੇਂ ਲਿਫਾਫੇ 'ਚ ਪਾ ਕੇ ਜਾਲੀਆਂ ਵੀ ਲਵਾਈਆਂ, ਉੱਤੋਂ ਦੀ ਸਿੱਟਣ ਦੀ ਕੋਸ਼ਿਸ਼ ਕੀਤੀ, ਜੋ ਲੁਧਿਆਣਾ ਲੁਧਿਆਣਾ ਨਿਵਾਸੀਆਂ ਨੇ ਇੱਕ ਕਲੰਕ ਆਪਣੀ ਸੋਚ ਦਾ ਪ੍ਰਗਟਾਵਾ ਕਿ ਸਾਡੀ ਕਿੰਨੀ ਕੁ ਸੋਚ ਆ, ਸਾਡਾ ਇਤਿਹਾਸ ਪ੍ਰਤੀ ਕਿੰਨਾ ਕੁ ਹੈ, ਅਸੀਂ ਜਾਣੂ ਕਿੰਨੇ ਆ।
ਜੀ।
ਸਾਨੂੰ ਇਹ ਨਹੀਂ ਸਮਝ ਕਿ ਅਸੀਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀਗਾ ਕਿ ਇਹ ਦਰਿਆ ਪਿੱਛੇ ਚੱਲ ਜੂਗਾ, ਬੁੱਢਾ ਹੋ ਕੇ ਵਗੂਗਾ। ਇਹ ਪਵਿੱਤਰ ਬੁੱਢਾ ਦਰਿਆ, ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ, ਗੁਰਦੁਆਰਾ ਬਣਿਆ ਹੋਇਆ ਗਊ ਘਾਟ। ਪਰ ਅਫਸੋਸ ਆ ਕਿ ਸਾਡੀਆਂ ਅੱਖਾਂ ਤੇ ਇੰਨੀ ਪੱਟੀ ਵੱਜ ਗਈ। ਅਸੀਂ ਪਿੰਡਾਂ ਵਾਲਿਆਂ ਨੇ, ਸ਼ਹਿਰਾਂ ਵਾਲਿਆਂ ਨੇ, ਡੈਰੀਆਂ ਵਾਲਿਆਂ ਨੇ, ਗਊਸ਼ਾਲਾ ਵਾਲਿਆਂ ਨੇ, ਇੰਡਸਟਰੀ ਨੇ, ਮਿਊਨਿਸਪਲ ਕਾਰਪੋਰੇਸ਼ਨ, ਕਿਸੇ ਨੇ ਕੋਈ ਕਸਰ ਨਹੀਂ ਛੱਡੀ।
ਸੀਚੇਵਾਲ ਸਾਹਿਬ, ਜਿਹੜਾ ਕੰਮ ਪ੍ਰਸ਼ਾਸਨ ਦਾ ਉਹ ਤੁਹਾਡੇ ਵੱਲੋਂ ਕਾਰ ਸੇਵਾ ਰਾਹੀਂ ਕੀਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਨਾ ਕਿ ਪ੍ਰਸ਼ਾਸਨ ਨੂੰ ਦੇਖਦਿਆਂ ਨੂੰ ਤਾਂ ਢਾਈ ਸਾਲ ਹੋ ਗਏ।
ਜੀ।
ਜੇ ਅਸੀਂ ਉਹਨਾਂ ਵੱਲ ਦੇਖਦੇ ਰਵਾਂਗੇ, ਉਹਨਾਂ ਦੇ ਪੈਟਰਨ ਤੇ ਚੱਲਾਂਗੇ ਤਾਂ ਫਿਰ ਤਾਂ ਹੁਣ ਅੱਗੇ ਵੀ ਨਹੀਂ ਹੋਇਆ ਕੁਛ, ਹੁਣ ਵੀ ਨਹੀਂ ਕੁਛ ਹੋਇਆ ਹੋ ਸਕਦਾ।
ਜੀ।
ਪਰ ਸਾਡੇ ਕੋਲ ਪੂਰਾ ਵਿਜ਼ਨ ਵੀ ਹੈ, ਅਸੀਂ ਉਹ ਸਮਝ ਵੀ ਰੱਖਦੇ ਹਾਂ।
ਜੀ।
ਸਾਨੂੰ ਪਤਾ ਬੁੱਢਾ ਦਰਿਆ ਕਿਸ ਤਰ੍ਹਾਂ ਪਵਿੱਤਰ ਦਰਿਆ ਬਣਨਾ, ਉਹਦੇ ਉੱਤੇ ਹੁਣ ਲੱਗੇ ਹੋਏ ਆ। ਵਾਹਿਗੁਰੂ ਕਿਰਪਾ ਕਰੂਗਾ, ਅਰਦਾਸ ਕਰਦੇ ਹਾਂ ਮਹਾਰਾਜ
ਸੋ ਇਹ ਪ੍ਰੋਜੈਕਟ ਦੀ ਜਿਹੜੀ ਤੁਸੀਂ ਸ਼ੁਰੂਆਤ ਕੀਤੀ ਹੈ, ਇਸ ਦੀ ਪਲੈਨਿੰਗ ਕਿੰਨੇ ਸਮੇਂ ਪਹਿਲਾਂ ਕੀਤੀ ਗਈ ਸੀ?
ਵਾਹਿਗੁਰੂ ਦੀਆਂ ਪਲੈਨਿੰਗਾਂ ਉਹਦੀਆਂ ਸਾਰੀਆਂ, ਇਹਦੇ ਵਿੱਚ ਕਾਹਦੀ ਪਲੈਨਿੰਗ ਆ?
ਜੀ, ਕਿਉਂਕਿ ਇੰਨਾ
ਅਸੀਂ ਘੱਟੋ ਘੱਟੋ ਘੱਟ ਅਸੀਂ ਦੋ ਸੌ ਪਿੰਡਾਂ ਦੇ ਗੰਦੇ ਪਾਣੀ ਦਾ ਪ੍ਰਬੰਧ ਕਰ ਚੁੱਕੇ ਹਾਂ।
ਜੀ।
ਸੁਲਤਾਨਪੁਰ ਦੇ ਵਿੱਚ ਜਦੋਂ ਅਸੀਂ ਗਏ ਆ ਨਾ, ਉਸ ਵੇਲੇ ਮਿਊਨਿਸਪਲ ਕਮੇਟੀ ਦੀ ਇਨਕਮ ਇੱਕ ਕਰੋੜ ਸੀਗੀ ਤੇ ਉੱਥੇ ਅਸੀਂ ਵੇਈ ਤੇ ਸੇਵਾ ਕਰਦੇ ਸੀ।
ਜੀ।
ਸਾਡੇ ਕੋਲ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਆਏ, ਕਹਿੰਦੇ ਬਾਬਾ ਜੀ ਜਿਹੜਾ ਸੀਵਰੇਜ ਬੋਰਡ ਨੇ ਉਣੰਜਾ ਲੱਖ ਦਾ ਐਸਟੀਮੇਟ ਲਾਇਆ ਵੀ ਇਹ ਜਿਹੜਾ ਸੀਵਰੇਜ ਆ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਮੋਰੀ ਮਹੱਲੇ ਤੋਂ ਚੱਲ ਕੇ ਜਿਹੜਾ ਹੈਗਾ ਉੱਥੇ ਅਗਲੇ ਜਿੱਥੇ ਸੀਵਰੇਜ ਆ ਉੱਥੇ ਪਾਉਣ ਦੇ ਉੱਤੇ ਉਣੰਜਾ ਲੱਖ। ਤੁਹਾਨੂੰ ਦੱਸੀਏ ਕਿ ਗੁਰੂ ਨੇ ਕਿਰਪਾ ਕੀਤੀ, ਉਹ ਛੇ ਲੱਖ ਦੇ ਵਿੱਚ ਉਸ ਵੇਲੇ ਸੀਵਰੇਜ ਪਾਤਾ। ਸਾਨੂੰ ਇਸ ਸਿਸਟਮ ਦਾ ਪੂਰਾ ਪਤਾ।
ਜੀ।
ਕਾਰਨ ਕੀ ਹੈ ਕਿ ਹਜੇ ਤੱਕ ਅਸੀਂ ਦੇਖਦੇ ਸੀਗੇ ਕੀ ਹੋ ਰਿਹਾ ਕੀ ਨਹੀਂ, ਹੁਣ ਪੂਰੀ ਤਰ੍ਹਾਂ ਸਾਨੂੰ ਸਮਝ ਆਏ ਹੋ ਜਾਊਗਾ, ਜਿੱਥੇ ਹੋਰ ਵੀ ਡਿੱਗਦਾ ਹਟ ਜਾਊਗਾ। ਗਲਤ ਕੋਈ ਨਹੀਂ, ਅਸੀਂ ਕਹਿੰਦੇ ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ, ਜਿੰਨੀਆਂ ਮਰਜ਼ੀ ਡੈਰੀਆਂ ਇੱਥੇ ਰੱਖੋ, ਜਿੰਨਾ ਮਰਜ਼ੀ ਹੈ, ਪਰ ਆਪਣੀ ਵੇਸਟੇਜ ਤੁਸੀਂ ਆਪ ਸੰਭਾਲੋ। ਇਹ ਬੁੱਢਾ ਦਰਿਆ ਉਹਦੇ ਵਾਸਤੇ ਨਹੀਂ ਬਣਿਆ।
ਜੀ ਬਾਬਾ ਜੀ, ਜਿਹੜਾ ਇਹ ਸੇਵਾ ਕੀਤੀ ਜਾ ਰਹੀ ਹੈ ਇੱਥੇ, ਇਹ ਸਭ ਸੇਵਾਦਾਰ ਹੀ ਨੇ ਜਿਹੜੇ ਕਰ ਰਹੇ ਨੇ?
ਹਾਂ, ਸਾਰੇ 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 ਸੇਵਾਦਾਰ ਹੈ ਜੋ ਜੋ ਵੀ ਹੈ ਇਹਨਾਂ ਦੇ ਵਿੱਚ ਤੁਸੀਂ ਦੇਖੋਗੇ ਕੋਈ ਟੀਚਰ ਆ, ਕੋਈ ਪਾਠੀ ਆ, ਕੋਈ ਪਿੰਡਾਂ ਦੇ ਸਰਪੰਚ ਆ, ਵੱਖ ਵੱਖ ਭਾਵਨਾ ਵਾਲੇ।
ਜੀ।
ਜੇ ਇਹ ਉਹੀ ਬੰਦੇ ਆ ਜਿਨ੍ਹਾਂ ਨੇ ਉੱਨੀ ਦੇ ਵਿੱਚ ਦਰਿਆ ਵਗਦਾ ਬੰਨਿਆ ਸੀ।
ਜੀ।
ਇਹ ਉਹੀ ਲੋਕ ਆ ਜਿਨ੍ਹਾਂ ਨੇ ਤੇਈ ਦੇ ਵਿੱਚ ਜਿਹੜਾ ਸੀਗਾ ਉਹ ਦਰਿਆ ਨੂੰ ਬੰਨਿਆ। ਇਹ ਉਹੀ ਲੋਕ ਆ ਜਿਨ੍ਹਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਕਾਲਾ ਸਿੰਘਾਂ ਡਰੇਨ ਨੂੰ ਬੰਨ੍ਹ ਲਾਇਆ ਸੀ। ਇਹ ਉਹੀ ਲੋਕ ਆ ਜਿਨ੍ਹਾਂ ਨੇ ਗਿਆਰਾਂ ਦੇ ਵਿੱਚ ਕਾਲਾ ਸਿੰਘਾਂ ਡਰੇਨ ਨੂੰ ਬੰਨ੍ਹ ਲਾਇਆ ਸੀ, ਪਰ ਉਹ ਜੋ ਉਹ ਡਰੇਨ ਜਿਹੜੀ ਹੈਗੀ ਆ ਉਹ ਨਰਮਲ ਹੋ ਕੇ ਵਗਣ ਵਾਸਤੇ ਤਿਆਰ ਆ, ਸਟੋਨ ਪਿਚਿੰਗ ਹੋ ਗਈ ਹੈ। ਇਹ ਸਾਰੇ ਕਾਰਜ ਹੁਣ ਵਾਹਿਗੁਰੂ ਕਿਰਪਾ ਕਰੂ, ਇਹ ਸਮਾਂ ਆ ਗਿਆ, ਇਹ ਕਲੰਕ ਜਿਹੜਾ ਹੈ ਇਹ ਲੱਥੂਗਾ। ਜੋ ਕੁਛ ਅਸੀਂ ਗਲਤੀਆਂ ਕੀਤੀਆਂ ਸਾਨੂੰ ਅਹਿਸਾਸ ਕਰਨਾ ਚਾਹੀਦਾ ਵੀ ਸਾਨੂੰ ਨਹੀਂ ਕਰਨਾ ਚਾਹੀਦਾ ਸੀ।
ਜੀ।
ਕਿ ਕੀ ਇੱਥੇ ਲੁਧਿਆਣੇ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਘਾਟ ਆ, ਲੁਧਿਆਣੇ 'ਚ ਇੰਜੀਨੀਅਰਾਂ ਦੀ ਘਾਟ ਆ, ਲੁਧਿਆਣੇ ਦੇ ਵਿੱਚ ਬੁੱਧੀਜੀਵੀਆਂ ਦੀ ਘਾਟ ਆ, ਲੁਧਿਆਣੇ 'ਚ ਪੱਤਰਕਾਰਾਂ ਦੀ ਘਾਟ ਆ, ਲੁਧਿਆਣੇ ਦੇ ਵਿੱਚ ਅਖਬਾਰਾਂ ਦੀ ਘਾਟ ਆ, ਕੀ ਲੁਧਿਆਣੇ ਦੇ ਵਿੱਚ ਮਾਇਆ ਦੀ ਘਾਟ ਆ? ਕਿਹੜੀ ਚੀਜ਼ ਆ ਜਿਹੜੀ ਚੀਜ਼ ਅਸੀਂ ਸਭ ਤੋਂ ਜ਼ਿਆਦਾ ਮੋਹਰੇ ਹੋ ਕੇ ਕਰਦੇ ਆ? ਪਰ ਜਿਹੜਾ ਆ ਸਾਡਾ ਕਲੰਕ ਆ, ਇਹ ਕਿਹੜੀ ਵਿਗਿਆਨ, ਅਸੀਂ ਨਾ ਤਾਂ ਸੰਵਿਧਾਨ ਨੂੰ ਮੰਨਿਆ, ਨਾ ਅਸੀਂ ਵਿਗਿਆਨ ਨੂੰ ਮੰਨਿਆ ਤੇ ਨਾ ਗੁਰੂ ਦੀ ਗੱਲ ਮੰਨੀ। ਅਸੀਂ ਰੋਜ਼ ਪੜ੍ਹਦੇ ਹਾਂ ਲੁਧਿਆਣੇ ਦੇ ਵਿੱਚ ਕਿੰਨੇ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਾਪ ਕਰਦੇ ਆ, ਸਾਰੇ ਆਪਣੇ ਘਰਾਂ ਦਾ ਟੈਕਸ ਦਿੰਦੇ ਆ ਉਹ ਆਪਣੇ ਵੱਲੋਂ ਟੈਕਸ ਦਿੰਦੇ ਆ।
ਜੀ।
ਜ਼ਿੰਮੇਵਾਰੀ ਕਿਹਦੀ ਆ? ਮਿਊਨਿਸਪਲ ਕਮੇਟੀ ਦੀ ਆ। ਉਹ ਢੀਠ ਹੋ ਕੇ ਪਾਣੀ ਦਰਿਆ 'ਚ ਪਾਈ ਜਾ ਰਹੀ। ਹੁਣ ਜੇ ਇੰਨਾ ਚਿਰ ਆਪਾਂ ਦੇਖਦੇ ਰਵਾਂਗੇ ਫਿਰ ਤਾਂ ਸਾਡੇ ਜਿਹੜੇ ਅੱਗੇ ਲੋਕ ਆ ਉਹ ਮਰ ਜਾਣਗੇ। ਸੋ ਅਸੀਂ ਉਹ ਚੀਜ਼ ਨੂੰ ਸਾਨੂੰ ਉਸ ਦਿਨ ਮੀਟਿੰਗਾਂ ਦੇ ਵਿੱਚੋਂ ਜੋ ਇਹਨਾਂ ਇਹਨਾਂ ਨੇ ਕਿਹਾ ਕਿ ਜਿੰਨਾ ਚਿਰ, ਕਿਉਂਕਿ ਟਰੀਟਮੈਂਟ ਪਲਾਂਟ ਲੱਗਾ ਹੋਇਆ ਦੋ ਸੌ ਪੱਚੀ ਐਮ ਐਲ ਡੀ ਦਾ, ਹਜੇ ਉੱਥੇ ਨੱਬੇ ਐਮ ਐਲ ਡੀ ਪਾਣੀ ਜਾ ਰਿਹਾ।
ਜੀ।
ਸੋ ਇਹਦੇ ਜਿਹੜੇ ਹੈਗੇ ਆ ਕਦੋਂ ਕੇਸ ਖਤਮ ਹੋਵੇ ਉਹਦੀ ਗਰੰਟੀ ਕੋਈ ਨਹੀਂ, ਚਾਰ ਮਹੀਨੇ ਦੀ ਤਰੀਕ ਤਾਂ ਹੈਗੀ ਆ।
ਜੀ।
ਜਿਹੜਾ ਦੂਸਰਾ ਉਹ ਉਹ ਪੈਸੇ ਇਹਨਾਂ ਦੇ ਕੋਲ ਹੈਗੇ ਆ, ਮਨਜ਼ੂਰੀ ਹੋ ਗਈ ਆ, ਉਹ ਕਿੱਦਣ ਸ਼ੁਰੂ ਕਰਦੇ ਆ ਉਹ ਇਹਨਾਂ ਦੀ ਮਰਜ਼ੀ ਆ, ਆਪਾਂ ਉਹ ਕਿੱਦਾਂ ਇਹਨਾਂ ਨੇ ਕਰਨਾ, ਕੀ ਤਰੀਕਾ, ਹੁਣ ਤੱਕ ਕੀ ਕਰਦੇ ਰਹੇ। ਪਰ ਉਹਦੇ ਵਾਸਤੇ ਉਹਦਾ ਬਦਲ ਕੀ ਸੀ? ਕਿਸੇ ਨਾਲ ਲੜਨ ਦੀ ਬਜਾਏ, ਕਿਸੇ ਨਾਲ ਝਗੜਨ ਦੀ ਬਜਾਏ ਜੇ ਆਪਾਂ ਉਹਦਾ ਪ੍ਰੋਬਲਮ ਦਾ ਹੱਲ ਕਰ ਦਈਏ, ਅਸੀਂ ਤਾਂ ਸਾਡਾ ਤਾਂ ਜੀਵਨ ਦਾ ਸੁਭਾਅ ਰਿਹਾ ਕਿ ਉਹਦਾ ਜਿੰਨਾ ਚਿਰ ਅਸੀਂ ਉਹਦਾ ਬਦਲ ਨਹੀਂ ਦਿੰਦੇ, ਲੜਾਈ ਹੈ, ਇੱਕ ਦੂਸਰੇ ਨੂੰ ਗਾਲਾਂ ਕੱਢੀ ਜਾਓ, ਤੂੰ ਉਹਨੂੰ ਮਾੜਾ ਕਹੀ ਜਾਓ, ਉਹਨੂੰ ਮਾੜਾ ਕਹੀ ਜਾਓ, ਸਰਕਾਰ ਨੂੰ ਗਾਲਾਂ ਕੱਢੀ ਜਾਓ, ਪ੍ਰਸ਼ਾਸਨ ਨੂੰ ਗਾਲਾਂ ਕੱਢੀ ਜਾਓ, ਲੋਕਾਂ ਨੂੰ ਗਾਲਾਂ ਕੱਢੀ ਜਾਓ, ਇਹ ਗੰਦ ਪਾਉਣੋਂ ਨਹੀਂ ਹਟਦੇ, ਹੱਲ ਤਾਂ ਕੋਈ ਨਹੀਂ।
ਜੀ। ਜੀ।
ਸੋ ਸਾਡਾ ਮਕਸਦ ਆ, ਸਮੱਸਿਆ ਹੈ, ਇਹਦਾ ਬਦਲ ਕੀ ਆ, ਉਹ ਸਾਰੇ ਬਦਲ ਆਪਣੇ ਕੋਲ ਆ, ਨੋ ਪ੍ਰੋਬਲਮ।
ਜੀ। ਬਾਬਾ ਜੀ, ਸੋ ਜਿਹੜਾ ਬੁੱਢਾ ਦਰਿਆ, ਜਿਸ ਪਵਿੱਤਰ ਬੁੱਢਾ ਦਰਿਆ ਜਿਸ ਨੂੰ ਬੁੱਢਾ ਨਾਲਾ ਕਿਹਾ ਜਾਂਦਾ ਅੱਜ ਟਾਈਮ ਦੇ ਉੱਤੇ, ਸੋ ਪਵਿੱਤਰ ਬੁੱਢੇ ਦਰਿਆ ਨੂੰ ਕਿਵੇਂ ਸਾਫ਼ ਸੁਥਰਾ ਦੁਬਾਰਾ ਤੋਂ ਬਣਾਇਆ ਜਾਏਗਾ?
ਨਾ ਨਾ ਉਹ ਕਹਿਣਾ ਹੀ ਨਹੀਂ, ਹੁਣ ਨਹੀਂ ਕਹਿਣਾ।
ਟਰੀਟਮੈਂਟ ਪਲਾਂਟ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਇੱਥੇ ਚਲਾਇਆ ਜਾ ਰਿਹਾ, ਸੋ ਕਿਵੇਂ ਬੁੱਢਾ ਦਰਿਆ ਕਿਵੇਂ ਸਾਫ਼ ਕਿਵੇਂ ਹੋਏਗਾ?
ਤਿੰਨ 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 ਚੀਜ਼ਾਂ ਪੈਂਦੀਆਂ, ਇੱਕ ਗੋਹਾ ਪੈਂਦਾ, ਦੂਸਰਾ ਮਿਊਨਿਸਪਲ ਕਮੇਟੀ ਦੀ ਵੇਸਟ ਪੈਂਦੀ ਹੈ, ਤੀਸਰੀ ਇੰਡਸਟਰੀਅਲ ਵੇਸਟ ਪੈਂਦੀ ਹੈ, ਤਿੰਨਾਂ ਨਾਲ ਹੀ ਹੈ।
ਜੀ।
ਤੇ ਚੌਥਾ ਜਿਹੜੇ ਅਸੀਂ ਘਰਾਂ ਤੋਂ ਲਿਫਾਫੇ ਲਿਆ ਲਿਆ ਕੇ ਸੜਕਾਂ ਤੇ ਸਿੱਟਦੇ ਆ, ਜਾਂ ਉਹਦੇ ਵਿੱਚ ਜਿਹੜੀ ਹੈਗੀ ਆ ਇਹਦੇ ਇੱਥੇ ਤੁਸੀਂ ਦੇਖੋਗੇ ਕਿੱਦਾਂ ਸਾਰੇ ਜਿਹੜਾ ਹੈਗਾ ਸਭ ਦੀ ਕਿਤੇ ਢੇਰੀ ਲਾਉਣ ਦੀ ਬਜਾਏ ਬੁੱਢੇ ਦਰਿਆ ਦੇ ਵਿੱਚ ਨਾਲ ਜਿੱਥੇ ਵਗਦਾ ਉੱਥੇ ਛੱਡ ਦਿਓ, ਆਪੇ ਗਾਂਹ ਲੈ ਕੇ ਤੁਰੇ ਜੋ, ਪਤਾ ਨਹੀਂ ਇਹ ਮਾਲਵੇ ਰਾਜਸਥਾਨ ਤੱਕ ਤੁਰੇ ਜਾਂਦੇ।
ਬਿਲਕੁਲ। ਜੀ
ਉਹ ਸਾਰੇ ਸ਼ਾਮਲ ਆ ਤੇ ਇਹਨਾਂ ਸਾਰਿਆਂ ਦਾ ਇਲਾਜ ਹੈਗਾ। ਇਹ ਮਿਊਨਿਸਪਲ ਕਮੇਟੀ ਦਾ ਸਭ ਤੋਂ ਜ਼ਿਆਦਾ ਗੰਦਾ ਪਾਣੀ ਪੈਂਦਾ ਸੀ, ਉਹ ਟੌਪ ਵਾਲੀ ਜਿਹੜੀ ਆ ਉਹ ਚੀਜ਼ ਫੜੀ ਹੈ ਜਿੱਥੇ ਸਭ ਤੋਂ ਵੱਧ ਡਿੱਗ ਡਿੱਗਦਾ ਸੀ, ਤੇ ਜਿਹਦੇ ਨਾਲ ਇੱਕ ਗੁਰਦੁਆਰਾ ਗਊ ਘਾਟ ਤੋਂ ਅੱਪਰ ਆ ਪਹਿਲਾਂ, ਇਦੋਂ ਹੁਣ ਪਿੱਛੇ ਡੈਰੀਆਂ, ਤਾਜਪੁਰ ਗਊਸ਼ਾਲਾ ਆ ਜਿਹੜੀ ਹੈਗੀ ਆ ਡੈਰੀਆਂ, ਤੇ ਉਦੋਂ ਗਾਂਹ ਇਹ ਆ ਜਾਂਦਾ।
ਜੀ।
ਇਹ ਹੁਣ ਇਹਨਾਂ ਸਟ੍ਰੈਚ ਪਹਿਲ ਦੇ ਆਧਾਰ ਦੇ ਉੱਤੇ ਤੁਹਾਨੂੰ ਜਦੋਂ ਨੇੜੇ ਹੋ ਜਾਊਗਾ ਤੁਸੀਂ ਆਉਂਦੇ ਰਹਿਣਾ, ਅਸੀਂ ਲੱਗੇ ਰਹਿਣਾ, ਮਹਾਰਾਜ ਕਿਰਪਾ ਲਾਈ ਕਰਨ ਲਾਈ ਰੱਖਣ, ਕੋਸ਼ਿਸ਼ ਹੋਊਗੀ ਕਿ ਸਭ ਠੀਕ ਹੋਵੇ।
ਜੀ। ਸੋ ਬਾਬਾ ਜੀ, ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਸਥਾਨ ਜਿਹੜਾ ਪ੍ਰਾਪਤ ਆ, ਉਹਦੇ ਕੋਲ ਬਿਲਕੁਲ ਖੜੇ ਹੋ, ਕਿਵੇਂ ਦਾ ਮਹਿਸੂਸ ਕਿਵੇਂ ਦਾ ਹੁੰਦਾ ਜਦੋਂ ਤੁਸੀਂ ਇੱਥੇ ਹੁੰਦੇ ਹੋ?
ਜਿਹਨੂੰ ਗੁਰੂ ਨਾਨਕ ਪਾਤਸ਼ਾਹ ਦੀ ਸਮਝ ਆ, ਉਹਨਾਂ ਦੀ ਬਾਣੀ ਦੀ ਸਮਝ ਆ, ਉਹ ਹਰ ਵੇਲੇ ਹਾਜ਼ਰ ਨਾਜ਼ਰ ਆ।
ਜੀ।
ਉਹ ਕਦੇ ਨੋ ਐਬਸੈਂਟ, ਨੋ ਐਬਸੈਂਟ ਉਦੋਂ ਹੀ ਆ ਕਿ ਜਦੋਂ ਅਸੀਂ ਉਹਨੂੰ ਇਗਨੋਰ ਕਰਦੇ ਹਾਂ। ਜਦੋਂ ਪ੍ਰਭ ਨੇਰ ਹੂੰ ਤੇ ਨੇੜਿਆ, ਇਹਦੂ ਨੇੜੇ ਹੋਰ ਕੋਈ ਨਹੀਂ, ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਦੂਰ ਦੇ ਆ।
ਸੋ ਆ ਜਿਹੜੇ ਸੇਵਾਦਾਰ ਬੈਠੇ ਨੇ ਇੱਥੇ ਸੇਵਾ ਕਰ ਰਹੇ ਨੇ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ?
ਕੋਈ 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 ਇੱਥੇ ਹਿਸਾਬ ਕਿਤਾਬ ਵਾਲਾ ਨੀਗਾ, ਕੋਈ ਇੱਥੇ ਮਜਬੂਰੀ ਬਸ ਨਹੀਂ ਆਇਆ, ਚਾਅ ਦੇ ਨਾਲ ਕਰਦੇ ਆ। ਇਹਨਾਂ ਨੂੰ ਰਾਤ ਦੇ ਉਦਣ ਗਿਆਰਾਂ ਵਜੇ ਤੱਕ ਅਸੀਂ ਬੈਠੇ ਰਹੇ, ਗਿਆਰਾਂ ਵਜੇ ਤੱਕ ਲੱਗੇ ਰਹੇ।
ਜੀ।
ਜਦੋਂ ਜਿੰਨਾ ਚਿਰ ਇਹਨਾਂ ਨੂੰ ਕਹਿ ਤਾ ਬਾਬਾ ਜੀ ਜਦੋਂ ਸਾਨੂੰ ਲੱਗ ਗਿਆ ਕਿ ਹੁਣ ਤੁਸੀਂ ਕਰ ਲਓ ਆਰਾਮ, ਇਹਨਾਂ ਚੱਲ ਜਾਣਾ, ਸਵੇਰੇ ਤੜਕੇ ਉੱਠ ਕੇ ਫਿਰ ਲੱਗ ਪੈਣਾ।
ਸੋ ਇਹਨਾਂ ਦੇ ਲੰਗਰ ਪਾਣੀ ਦਾ ਕਿਵੇਂ ਇੰਤਜ਼ਾਮ ਕੀਤਾ ਜਾਂਦਾ?
ਸਭ ਕੁਛ ਸਭ ਕੁਛ ਆ। ਤੁਹਾਨੂੰ ਤੁਹਾਨੂੰ ਉਦਣ ਦੇ ਪਿਆਉਂਦੇ ਆ ਕਿ ਨਹੀਂ?
ਜੀ
ਤੁਸੀਂ ਜਲ ਪਾਣੀ ਛਕਦੇ ਆ ਤੇ ਫਿਰ ਸਾਰੇ ਛਕਦੇ ਹੋਣਗੇ।
ਜੀ
ਇਹ ਤਾਂ ਨਹੀਂ ਹੁਣ ਪੱਤਰਕਾਰਾਂ ਨੂੰ ਪਿਆਉਣਾ, ਦੂਸਰੇ ਨੂੰ ਅਸੀਂ ਕੰਮ ਵਾਲਿਆਂ ਨੂੰ ਛੱਡ ਦਾਂਗੇ, ਸਾਰੇ ਛਕਦੇ ਆ।
ਜੀ। ਸੋ ਸਾਰੇ ਸੇਵਾਦਾਰ ਜਿਹੜੇ ਲੁਧਿਆਣੇ ਦੇ ਹੀ ਨੇ?
ਨਹੀਂ ਨਹੀਂ, ਲੁਧਿਆਣੇ ਦਾ ਇਹਦੇ ਵਿੱਚ ਸਾਨੂੰ ਨਹੀਂ ਲੱਗਦਾ ਕੋਈ ਹੋਵੇ।
ਜੀ, ਸਭ ਬਾਹਰ ਦੇ।
ਹਾਂ, ਸਾਰੇ ਸੰਗਤ ਦੇ ਉੱਧਰੋਂ ਹੀ।
ਜੀ।
ਉਹ ਤੁਹਾਨੂੰ ਦੱਸਿਆ, ਉਹ ਦਰਿਆ ਬੰਨਣ ਵਾਲੇ ਲਿਆਂਦੇ ਆ।
ਬਾਬਾ ਜੀ, ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਵਾਤਾਵਰਣ ਨੂੰ ਸਾਫ਼ ਸੁਥਰਾ ਕਰਨ ਦੇ ਲਈ, ਸਾਂਭ ਸੰਭਾਲ ਦੇ ਲਈ ਪ੍ਰਯਾਸ ਕਰਦੇ ਆ ਰਹੇ ਹੋ, ਕੀ ਕੁਝ ਕੰਮ ਤੁਹਾਡੇ ਵੱਲੋਂ ਇਸ ਤੋਂ ਪਹਿਲਾਂ ਕੀਤੇ ਗਏ ਨੇ?
ਕੁਛ ਨਹੀਂ ਕੀਤਾ, ਅਸੀਂ ਗੱਲਾਂ ਕਰਦੇ, ਹੁਣ ਵੀ ਤੁਹਾਡੇ ਨਾਲ ਗੱਲਾਂ ਹੀ ਕਰ ਰਹੇ। ਅਸੀਂ ਕੀ ਕਰਨ ਜੋਗੇ, ਕਰਨ ਵਾਲਾ ਤਾਂ ਵਾਹਿਗੁਰੂ।
ਜੀ
ਨਾ ਕੀਆ ਨਾ ਕਰੇਂਗੇ, ਨਾ ਕੁਛ ਕਰੇ ਸਰੀਰ, ਜੋ ਕੁਛ ਕੀਆ ਸੋ ਹਰ ਕੀਆ, ਭਇਓ ਕਬੀਰ ਕਬੀਰ।
ਜੀ।
ਉਹ ਤਾਂ ਵਾਹਿਗੁਰੂ ਕਰਾਉਣ ਵਾਲਾ, ਗੁਰੂ ਨਾਨਕ ਪਾਤਸ਼ਾਹ ਕਰਾਉਣ ਵਾਲਾ, ਬਾਬਿਆਂ ਨੂੰ ਕੌਣ ਪੁੱਛਦਾ? ਇਹ ਤਾਂ ਗੁਰੂ ਨਾਨਕ ਦੀਆਂ ਵਡਿਆਈਆਂ ਉਹ ਕਰਵਾ ਲੈਂਦਾ, ਸੰਗਤਾਂ ਵਿੱਚ ਵੀ ਉਹ ਵਸਦਾ। ਤੇ ਸਾਨੂੰ ਲੱਗਦਾ ਕਿ ਜਿਹੜੇ ਇਹਦੇ ਵਿੱਚ ਗੰਦ ਪਾਉਣ ਵਾਲੇ ਆ ਉਹਨਾਂ ਨੂੰ ਵਾਹਿਗੁਰੂ ਸਮੱਤ ਬਖਸ਼ਦੇ। ਆਪਾਂ ਤਾਂ ਮਹਾਰਾਜ ਅੱਗੇ ਤਾਂ ਅਰਦਾਸ ਹੀ ਕਰ ਸਕਦੇ ਹਾਂ।
ਸੋ ਲਾਸਟ ਇੱਕ ਸਵਾਲ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿਹੜੇ ਲੋਕ ਇਸ ਪਵਿੱਤਰ ਬੁੱਢੇ ਦਰਿਆ ਨੂੰ ਗੰਦਲਾ ਕਰ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਕਈ ਕੁਛ ਤਾਂ ਅਸੀਂ ਕਹਿ ਹਟੇ ਹਾਂ ਭਾਈ, ਇਹ ਗੁਰੂ ਤੋਂ ਵੀ ਅਸੀਂ ਬੇਮੁਖ ਹੁੰਦੇ ਹਾਂ, ਗੁਰੂ ਤੋਂ ਵੀ ਬੇਮੁਖ, ਸਮਾਜ ਦੇ ਅਸੀਂ ਦੇਣਦਾਰ ਹਾਂ, ਜਿਹੜੇ ਲੋਕ ਅੱਗੇ ਮਰ ਰਹੇ ਉਹਨਾਂ ਦੇ ਅਸੀਂ ਦੇਣਦਾਰ ਹਾਂ। ਜੇ ਇੱਥੇ ਦੁਨੀਆ ਦੀ ਅਦਾਲਤ ਦੇ ਵਿੱਚ ਅਸੀਂ ਚਲਾਕ ਬਣ ਕੇ ਕੁਛ ਅਸੀਂ ਕਰਦੇ ਹਾਂ ਵੀ ਕਿਸੇ ਨੂੰ, ਪਰ ਉਹ ਮਾਲਕ ਦੀ ਦਰਗਾਹ ਦੇ ਵਿੱਚ ਉਹ ਮਾਫ ਨਹੀਂ ਹੋਣਗੇ, ਕਿਉਂਕਿ ਬਾਣੀ ਦੇ ਵਿੱਚ ਸਪਸ਼ਟ ਲਿਖਿਆ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤਲਬਾਂ ਪੌਸਨ ਆਕੀਆਂ ਬਾਕੀ ਜਿਨ੍ਹਾਂ ਰਹੀ। ਜਿਨ੍ਹਾਂ ਦਾ ਬਕਾਇਆ ਰਹਿ ਗਿਆ ਉਹ ਉੱਤੇ ਬੈਠਾ ਬਾਬਾ ਸਭਨਾਂ ਦਾ ਹੋਊਗਾ, ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਬੀਜੋ ਉਹ ਚੀਜ਼ ਜਿਹਦੇ ਨਾਲ ਖੁਸ਼ਬੂ ਆਵੇ, ਜਿਹਦੇ ਨਾਲ ਜਿਹਨੂੰ ਫੁੱਲ ਲੱਗਣ, ਫਲ ਲੱਗਣ, ਇਹੋ ਜਿਹੇ ਬੀਜ ਨਾ ਬੀਜੋ ਕਿ ਉਹ ਮੁੜ ਕੇ ਇਹਨਾਂ ਦਾ ਫਲ ਭੁਗਤਣਾ ਔਖਾ ਹੋ ਜਾਏ।
ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਇੱਥੇ ਲੁਧਿਆਣਾ ਦੇ ਜਿਹੜਾ ਪਵਿੱਤਰ ਬੁੱਢਾ ਦਰਿਆ ਹੈ, ਉੱਥੇ ਉਸ ਨੂੰ ਸਾਫ਼ ਸੁਥਰਾ ਕਰਨ ਦੇ ਲਈ ਕੰਮ ਜਿਹੜਾ ਕੀਤਾ ਜਾ ਰਿਹਾ, ਕਾਰ ਸੇਵਾ ਇੱਥੇ ਕੀਤੀ ਜਾ ਰਹੀ ਹੈ। ਸੋ ਟਰੀਟਮੈਂਟ ਪਲਾਂਟ ਇੱਥੇ ਬਣਾਇਆ ਜਾਏਗਾ, ਜਿਸ ਦੇ ਨਾਲ ਪਾਣੀ ਨੂੰ ਜਿਹੜਾ ਸਾਫ਼ ਸੁਥਰਾ, ਜਿਹੜਾ ਕਿ ਗੰਦਾ ਪਾਣੀ, ਡੈਰੀਆਂ ਦਾ ਗੰਦਾ ਪਾਣੀ ਹੈ, ਇੰਡਸਟਰੀ ਦਾ ਜਿਹੜਾ ਗੰਦਾ ਪਾਣੀ ਹੈ, ਉਸ ਨੂੰ ਸਾਫ਼ ਸੁਥਰਾ ਕਰਕੇ ਜਿਹੜਾ ਬੁੱਢੇ ਦਰਿਆ ਨੂੰ ਸਾਫ਼ ਸੁਥਰਾ ਬਣਾਉਣ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਸੋ ਸਵੇਰ ਤੋਂ ਲੈ ਕੇ ਰਾਤ ਤੱਕ ਸੇਵਾਦਾਰਾਂ ਦੇ ਵੱਲੋਂ ਸੇਵਾ ਜਿਹੜੀ ਹੈ ਆਪਣੀ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਸੇਵਾਦਾਰ ਆਪਣੀ ਤਨਦੇਹੀ ਦੇ ਨਾਲ ਸੇਵਾ ਨਿਭਾ ਰਹੇ ਨੇ, ਸਮਾਂ ਨਹੀਂ ਦੇਖਿਆ ਜਾਂਦਾ। ਸੋ ਇੱਕ ਮਨ ਦੇ ਵਿੱਚ ਜਜ਼ਬਾ ਹੈ, ਮਨ ਦੇ ਵਿੱਚ ਭਾਵਨਾ ਹੈ ਕਿ ਲੁਧਿਆਣੇ ਦਾ ਜਿਹੜਾ ਜਿਸ ਨੂੰ ਬੁੱਢਾ ਨਾਲਾ ਕਿਹਾ ਜਾ ਰਿਹਾ, ਉਹ ਪਵਿੱਤਰ ਜਿਹੜਾ ਬੁੱਢਾ ਦਰਿਆ, ਉਸ ਨੂੰ ਵਾਪਸ ਇੱਕ ਵਾਰ ਦੁਬਾਰ ਤੋਂ ਪਵਿੱਤਰ ਕੀਤਾ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਸੇਵਾਦਾਰਾਂ ਦੇ ਵੱਲੋਂ ਆਪਣੀ ਸੇਵਾ ਤਨਦੇਹੀ ਦੇ ਨਾਲ ਨਿਭਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਲੋਕਾਂ ਨੂੰ ਵੀ ਮੈਸੇਜ ਦਿੱਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਇਸ ਪਵਿੱਤਰ ਬੁੱਢੇ ਦਰਿਆ ਦੇ ਵਿੱਚ ਗੰਦ ਪਾ ਰਹੇ ਨੇ, ਗੰਦਗੀ ਪਾ ਰਹੇ ਨੇ, ਕੂੜੇ ਦੇ ਢੇਰ ਜਿਹੜੇ ਨੇ, ਕੂੜੇ ਦੇ ਜਿਹੜੇ ਲਿਫਾਫੇ ਸੁੱਟੇ ਜਾਂਦੇ ਨੇ, ਉਹ ਨਾ ਸੁੱਟਣ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਆਉਣ ਵਾਲੇ ਭਵਿੱਖ ਹੈ ਜਿਹੜਾ ਆਉਣ ਵਾਲੀ ਪੀੜ੍ਹੀ ਦਾ, ਉਸ ਨੂੰ ਬਚਾਇਆ ਜਾ ਸਕੇ। ਸੋ ਇਹ ਪ੍ਰਯਾਸ ਜਿਹੜੇ ਆ ਲਗਾਤਾਰ ਇਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਗੁਰਪ੍ਰੀਤ ਸਿੰਘ ਲੱਕੀ ਦੇ ਨਾਲ ਦੀਪਕ ਕਤਿਆਲ ਦਾ summer news.